ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਫਤਿਹ ਕਬੂਲ ਕਰਿਓ, ਪ੍ਰਵਾਨ ਕਰਿਓ। ਮੈਂ ਅੱਜ ਪਹੁੰਚਿਆ ਹਾਂ Gurdwara Manji Sahib Kotan, ਜੋ ਕਿ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਹ ਸਥਾਨ ਆ। ਆਓ ਆਪਾਂ ਦਰਸ਼ਨ ਕਰਦੇ ਹਾਂ ਜੋ ਮੀਰੀ ਪੀਰੀ ਦੇ ਮਾਲਕ ਨੇ। ਆਓ ਆਪਾਂ ਦਰਸ਼ਨ ਕਰਾਂਗੇ। ਸ਼ਾਮ ਦਾ ਟਾਈਮ ਹੋ ਗਿਆ। ਸਾਹਮਣੇ ਹੈ ਦਿੱਲੀ ਅੰਮ੍ਰਿਤਸਰ ਹਾਈਵੇ। ਬਿਲਕੁਲ ਇਹ ਸਥਾਨ ਲੁਧਿਆਣੇ ਔਰ ਖੰਨੇ ਦੇ ਵਿਚਾਲੇ ਜੇ ਪੈਂਦਾ ਜੀ, ਬੀਜਾ ਮੰਜੀ ਸਾਹਿਬ ਕੋਟਾਂ ਜਿਹਨੂੰ ਕਹਿੰਦੇ ਆ। ਤੇ ਆਪਾਂ ਇੱਥੇ ਪਹੁੰਚੇ ਹੋਏ ਆ, ਆਓ ਆਪਾਂ ਦਰਸ਼ਨ ਕਰਦੇ ਆ। ਇਹ ਹੈ ਡਿਊਟੀ ਤੇ ਬਾਬਾ ਜੀ ਦੇ ਘੋੜੇ ਦੋਨੇ ਪਾਸੇ ਸੇਵਾਦਾਰ ਬਾਬਾ ਜੀ, ਨਮਸਕਾਰ ਕਰਾਂਗੇ। ਇਹ ਹੈ ਮੰਜੀ ਸਾਹਿਬ ਕੋਟਾਂ। ਇੱਥੇ ਪੀ ਐਨ ਬੀ ਦਾ ਜਿਹੜਾ ਇੱਕ ਬ੍ਰਾਂਚ ਵੀ ਹੈਗੀ, ਤੁਸੀਂ ਦੇਖ ਸਕਦੇ ਹੋ। ਮੰਜੀ ਸਾਹਿਬ ਕੋਟਾਂ ਜ਼ਿਲ੍ਹਾ ਇਹ ਲੁਧਿਆਣੇ 'ਚ ਪੈਂਦਾ ਜੀ। ਸਭ ਤੋਂ ਪਹਿਲਾਂ ਆਪਾਂ ਅੰਦਰ ਚੱਲਾਂਗੇ ਤੇ ਅੰਦਰ ਜਾ ਕੇ ਤੇ ਇਹ ਹੈ ਡਿਊਟੀ ਗੁਰਦੁਆਰਾ ਸਾਹਿਬ ਦੀ, ਚੱਲਦੇ ਹਾਂ ਆਪਾਂ। ਇਹ ਉਹ ਸਥਾਨ ਆ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀਗੇ ਤੇ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਇਸ ਇਤਿਹਾਸ ਤੋਂ ਵੀ ਜਿਹੜਾ ਜਾਣੂ ਕਰਾਵਾਂਗੇ। ਕਾਫੀ ਵੱਡਾ ਇਹ ਗੁਰਦੁਆਰਾ ਸਾਹਿਬ ਹੈਗਾ। ਬਹੁਤ ਸੋਹਣੇ ਸ਼ਾਮੀ ਰਹਿਰਾਸ ਹੋ ਰਹੀ ਆ ਤੇ ਸਾਹਮਣੇ ਜਿਹੜੀਆਂ ਸਰਾਵਾਂ ਬਣੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਰੇ ਜਾ ਰਹੇ ਹਾਂ ਜੀ ਤੇ ਸੱਜੇ ਖੱਬੇ ਕਾਫੀ ਹਰਿਆਵਲ ਆ। ਆਪਾਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਇਸ ਪਾਸੇ ਤੋਂ ਡਿਊਟੀ ਤੋਂ ਘੰਟਾ ਘਰ ਤੋਂ ਆਪਾਂ ਅੰਦਰ ਆਏ ਸੀਗੇ ਤੇ ਨਾਲ ਜਿਹੜੀ ਤੁਸੀਂ ਦੇਖ ਸਕਦੇ ਹੋ ਕਾਰ ਪਾਰਕਿੰਗ ਕਾਫੀ ਵੱਡੀ ਹੈਗੀ, ਕਾਫੀ ਵੱਡਾ ਏਰੀਆ ਹੈਗਾ। ਤੇ ਇਹ ਹੈ ਠੰਡੇ ਮਿੱਠੇ ਜਲ ਦੀ ਛਬੀਲ ਤੇ ਜਲ ਛਕ ਸਕਦੇ ਹੋ। ਤੇ ਨਾਲ ਹੀ ਇੱਧਰ ਜੋੜੇ ਖਾਨਾ ਤੇ ਸਾਹਮਣੇ ਜਿਹੜਾ ਹੈ ਜੋੜਾ ਖਾਨਾ ਹੈਗਾ ਤੇ ਨਾਲ ਹੀ ਕੜਾਹ ਪ੍ਰਸ਼ਾਦ ਹੈਗਾ। ਤੇ ਇਦਾਂ ਕੁਛ ਜ਼ਰੂਰੀ ਬੇਨਤੀਆਂ ਲਿਖੀਆਂ ਹੋਈਆਂ, ਤੁਸੀਂ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਥੇ ਜਿਹੜੀ ਕਾਰ ਸੇਵਾਵਾਂ ਚੱਲ ਰਹੀਆਂ ਨੇ ਤੇ ਅਨੇਕਾਂ ਪ੍ਰਕਾਰ ਦੀਆਂ, ਉਹ ਬਾਬਾ ਜੀ ਦੇ ਇੱਥੇ ਬੋਰਡ ਲੱਗੇ ਹੋਏ ਆ। ਆਪਾਂ ਅੰਦਰ ਦਰਸ਼ਨ ਕਰਾਂਗੇ। ਗੁਰੂ ਜੀ ਕਾ ਖਾਲਸਾ, ਫਤਿਹ ਜੀ। ਹੋਰ ਬਾਬਾ ਜੀ ਠੀਕ ਠਾਕ ਹੋ? ਇਹ ਹੈ ਜੋੜੇ ਖਾਨਾ, ਆਪਾਂ ਜੋੜੇ ਉਤਾਰ ਦਿੱਤੇ ਹੈਗੇ ਆ ਤੇ ਨਾਲ ਹੀ ਇੱਧਰ ਕੜਾਹ ਪ੍ਰਸ਼ਾਦ ਸੰਗਤ ਜੀ ਮਿਲਦਾ ਹੈਗਾ ਤੇ ਤੁਸੀਂ ਇੱਥੋਂ ਭੇਟਾ ਦੇ ਕੇ ਉਹ ਕੜਾਹ ਪ੍ਰਸ਼ਾਦ ਲੈ ਸਕਦੇ ਹੋ। ਤੇ ਇੱਥੇ ਭਾਈ ਡਰੌਲੀ ਭਾਈ ਅਗਮਨ ਪੁਰਬ ਦਾ ਬੋਰਡ ਲੱਗਿਆ ਹੈ। ਇਹ ਮੇਰੇ ਖਿਆਲ ਇੱਕ ਦਸੰਬਰ ਨੂੰ ਜੋ ਸੀਗਾ ਉਹ ਲੰਘ ਚੁੱਕਿਆ ਹੈਗਾ ਜੀ। ਇੱਥੋਂ ਆਪਾਂ ਜਿਹੜੇ ਅੰਦਰ ਹੱਥ ਧੋ ਕੇ ਉਹ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਵਾਂਗੇ। ਸੰਗਤ ਜੀ, ਇੱਥੋਂ ਦਾ ਇਤਿਹਾਸ ਆ, ਤੁਸੀਂ ਬੜੇ ਪਿਆਰ ਨਾਲ ਸਤਿਕਾਰ ਨਾਲ ਵੀਡੀਓ ਨੂੰ ਪੌਜ਼ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਪਾਵਨ ਸਥਾਨ ਦਾ ਜਿਹੜਾ ਇਤਿਹਾਸ ਆ, ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ।
ਪੰਜ ਪਿਆਰੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਕੋਟਾਂ ਲੁਧਿਆਣਾ ਦਾ ਜਿਹੜਾ ਇਤਿਹਾਸ ਇਸ ਤਰ੍ਹਾਂ ਹੈ ਸੰਗਤ ਜੀ। ਗਿਆਰਾਂ ਅੱਠ ਉੱਨੀ ਸੌ ਤਰਵੰਜਾ ਨੂੰ ਸਰਦਾਰ ਹਰਭਜਨ ਸਿੰਘ ਸਪੁੱਤਰ ਬਾਬਾ ਕਿਰਪਾਲ ਸਿੰਘ ਅਤੇ ਇਹਨਾਂ ਦਾ ਸ੍ਰੀ ਗੁਰਦੇਵ ਸਿੰਘ ਰਮਦਾਸੀਆ ਦੋਵੇਂ ਹੀ ਹਲ ਚਲਾ ਰਹੇ ਸੀ। ਤੇ ਇੱਕ ਦਿਨ ਕੀ ਹੋਇਆ, ਸਿਆੜਾਂ ਵੇਲੇ ਗੁਰਦੇਵ ਸਿੰਘ ਦੇ ਹਲ ਦਾ ਜਿਹੜਾ ਫਾਲਾ ਸੀ ਮੰਜੀ ਸਾਹਿਬ ਵਿੱਚ ਦੋ ਤਿੰਨ ਵਾਰੀ ਲੱਗਿਆ ਜੀ। ਬੈਲ ਤੇ ਗੁਰਦੇਵ ਸਿੰਘ ਕੁਝ ਡਰੇ, ਹਲ ਵਾਹੁਣਾ ਕਰਤਾ ਬੰਦ। ਬੰਦ ਕਰਕੇ ਘਰ ਪਰਤ ਗਏ। ਘਰ ਜਾ ਕੇ ਬਾਬਾ ਕਿਰਪਾਲ ਸਿੰਘ ਪਾਸ ਇਹ ਉਹਨਾਂ ਨੇ ਜ਼ਿਕਰ ਕੀਤਾ ਕਿ ਬਾਬਾ ਜੀ, ਗੁਰੂ ਘਰ ਦੇ ਸ਼ਰਧਾਲੂ ਸਿੱਖ ਇਤਿਹਾਸ ਦੇ ਜਾਣੂ, ਚਾਹੇ ਚਾਰੇ ਕੋਟਾਂ ਵਿੱਚ ਵੱਡੀ ਉਮਰ ਜਿਹੜੀ ਆ ਦੇ ਬਜ਼ੁਰਗ ਸਨ, ਉਹਨਾਂ ਇਲਾਕੇ ਦੀਆਂ ਸੰਗਤਾਂ ਨੂੰ ਇਕੱਠਾ ਕੀਤਾ ਤੇ ਜਗ੍ਹਾ ਪੁੱਟ ਕੇ ਵੇਖੀ ਕਿ ਪਵਿੱਤਰ ਮੰਜੀ ਸਾਹਿਬ ਦੇ ਦਰਸ਼ਨ ਹੋਏ ਅਤੇ ਉਹਨਾਂ ਕਿਹਾ, ਇਹ ਸਥਾਨ ਸ੍ਰੀ ਗੁਰੂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੀਂ ਮੀਰੀ ਪੀਰੀ ਦੇ ਮਾਲਕ ਜੀ ਦਾ ਹੈ। ਉਹਨਾਂ ਨੇ ਆਪਣਾ ਪਵਿੱਤਰ ਚਰਨ ਇਸ ਥਾਂ ਤੇ ਪਾਏ ਸਨ ਜਦੋਂ ਜਹਾਂਗੀਰ ਬਾਦਸ਼ਾਹ ਦੇ ਨਾਲ ਇੱਥੇ ਬਿਰਾਜੇ ਸਨ। ਇਹਨਾਂ ਨੂੰ ਛੇੜਨਾ। ਸ਼ਾਮ ਨੂੰ ਇੱਕ ਬੈਲ ਜਿਸ ਦੇ ਹਲ ਦਾ ਫਾਲਾ ਲੱਗਿਆ ਸੀ ਬਿਮਾਰ ਹੋ ਗਿਆ ਜੀ। ਉਸ ਤੋਂ ਬਾਅਦ ਤੇਰਾਂ ਅੱਠ ਉੱਨੀ ਸੌ ਤਰਵੰਜਾ ਸਰਦਾਰ ਹਰਭਜਨ ਸਿੰਘ ਜੀ ਅਤੇ ਜਿਹੜੇ ਸੀਰੀ ਸੀ ਗੁਰਦੇਵ ਸਿੰਘ ਨੇ ਮਹਿਰੀ ਵਾਲਾ ਖੂਹ ਜੋੜਿਆ। ਗੁਰਦੇਵ ਸਿੰਘ ਪਾਣੀ ਨੱਕੇ ਮਾਰ ਰਿਹਾ ਸੀਗਾ, ਉੱਚੀਆਂ ਉੱਚੀਆਂ ਆਵਾਜ਼ਾਂ ਆਈਆਂ। ਜਦੋਂ ਆਵਾਜ਼ਾਂ ਸੁਣੀਆਂ ਤਾਂ ਉਸ ਪਾਸੇ ਵੇਖਿਆ ਤਾਂ ਕੋਈ ਸਿੰਘ ਨੀਲੇ ਵਸਤਰਾਂ ਵਾਲੇ ਨਜ਼ਰੀ ਆਏ। ਆਕਾਸ਼ ਵਿੱਚੋਂ ਆਵਾਜ਼ ਆਈ ਕਿ ਖਾਲਸਾ ਜੀ ਡਰੋ ਨਾ, ਗੁਰੂ ਰਾਖਾ ਹੈ। ਸਰਦਾਰ ਹਰਭਜਨ ਸਿੰਘ ਨੇ ਵੀ ਆਵਾਜ਼ਾਂ ਸੁਣੀਆਂ, ਖੂਹ ਚਲਾਉਣਾ ਬੰਦ ਕਰਕੇ ਉਹ ਵੀ ਖੜੇ, ਉਹ ਵੀ ਮਾਫ ਕਰਨਾ ਜੀ, ਘਰ ਚਲੇ ਗਏ। ਅਤੇ ਉਸ ਰਾਤ ਗੁਰਦੇਵ ਸਿੰਘ ਸਿਰੀ ਨੂੰ ਬੁਖਾਰ ਹੋ ਗਿਆ ਜੀ, ਤੇਜ਼ ਬੁਖਾਰ ਸਿੰਘ ਸਾਹਿਬ ਹੋ ਗਿਆ ਖਾਲਸਾ ਜੀ।
ਨਾਲ ਹੀ ਇੱਕ ਬੈਲ ਬਿਮਾਰ ਹੋ ਗਿਆ। ਸ਼ਾਮ ਨੂੰ ਚਾਰੇ ਕੋਟਾਂ ਨੇੜੇ ਅਤੇ ਮਾਫ ਕਰਨਾ, ਸ਼ਾਮ ਨੂੰ ਚਾਰੇ ਕੋਟਾਂ ਅਤੇ ਨੇੜੇ ਦੇ ਹੋਰ ਨਗਰਾਂ ਵਿੱਚੋਂ ਮੰਜੀ ਸਾਹਿਬ ਪ੍ਰਗਟ ਹੋਣ ਦੀ ਜਿਹੜੀ ਗੱਲ ਉਹ ਫੈਲ ਗਈ ਜੀ ਆਲੇ ਦੁਆਲੇ। ਚੌਦਾਂ ਅੱਠ ਉੱਨੀ ਸੌ ਤਰਵੰਜਾ ਨੂੰ ਅਗਲੀ ਸਵੇਰੇ ਸੰਗਤਾਂ ਦੂਰੋਂ ਨੇੜੇ ਦੇ ਘਰਾਂ ਵਿੱਚੋਂ ਮੰਜੀ ਸਾਹਿਬ ਦੇ ਦਰਸ਼ਨ ਕਰਨ ਲਈ ਇਕੱਠੀਆਂ ਹੋ ਗਈਆਂ ਤੇ ਮੰਜੀ ਸਾਹਿਬ ਦੇ ਪਾਸ ਚਾਰੇ ਪਾਸੇ ਤੋਂ ਜਿਹੜੀ ਇਹ ਜਗ੍ਹਾ ਸਾਫ਼ ਕਰ ਦਿੱਤੀ। ਪ੍ਰਗਟ ਹੋਇਆ ਸਥਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸੀ। ਗਵਾਲੀਅਰ ਦੇ ਕਿਲ੍ਹੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਰਿਹਾ ਹੋ ਕੇ ਜਹਾਂਗੀਰ ਬਾਦਸ਼ਾਹ ਦੇ ਨਾਲ ਇਸ ਸਥਾਨ ਤੇ ਬਿਰਾਜੇ ਸਨ। ਇਕੱਠੀਆਂ ਹੋਈਆਂ ਸੰਗਤਾਂ ਨੇ ਸੇਵਾ ਲਈ ਮਾਇਆ ਤੇ ਸਮੱਗਰੀ ਜੋ ਮਾਫ ਕਰਨਾ ਸਮੱਗਰੀ ਆਦਿ ਦੇ ਕੇ ਸਮੱਗਰੀ ਆਦਿ ਦੇ ਕੇ ਜੀ ਛੇਵੇਂ ਪਾਤਸ਼ਾਹ ਜੀ ਦਾ ਇਹ ਪਵਿੱਤਰ ਸਥਾਨ ਤੇ ਆ ਕੇ ਜੋ ਵੀ ਅਰਦਾਸ ਜੋਦੜੀ ਕਰਦਾ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈਗਾ। ਗੁਰੂ ਸੂਰਮੇ ਦਾ ਇੱਕ ਇਸ ਪਵਿੱਤਰ ਅਸਥਾਨ ਦੀ ਯਾਤਰਾ ਕਰਕੇ ਤਨ ਮਨ ਧਨ ਨਾਲ ਸੇਵਾ ਕਰਕੇ ਅਤੇ ਗੁਰੂ ਸਾਹਿਬ ਦੇ ਉਪਦੇਸ਼ਾਂ ਤੇ ਚੱਲੀਆਂ ਆਪਣਾ ਜੀਵਨ ਸਫਲਾ ਕਰੀਏ। ਹੁਣ ਇਸ ਸਥਾਨ ਦਾ ਪ੍ਰਬੰਧ ਯੋਗ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਅਧੀਨ ਚੱਲ ਰਿਹਾ। ਹਰ ਮਹੀਨੇ ਜਿਹੜੀ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਇੱਥੇ ਅੰਮ੍ਰਿਤ ਸੰਚਾਰ ਜਿਹੜਾ ਕਰਵਾਇਆ ਜਾਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾ ਪ੍ਰਬੰਧ ਆ। ਤੇ ਆਓ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਮੀਰੀ ਪੀਰੀ ਦੇ ਦੋ ਸਾਡੇ ਬਾਬਾ ਜੀਆਂ ਦੇ ਨਿਸ਼ਾਨ ਸਾਹਿਬ, ਜਿੱਥੇ ਬਾਬਾ ਜੀ ਆਏ ਹੁੰਦੇ ਉੱਥੇ ਦੋ ਮੀਰੀ ਪੀਰੀ ਦੇ ਜਿਹੜੇ ਨਿਸ਼ਾਨ ਸਾਹਿਬ ਉਹ ਝੂਲਦੇ ਹੁੰਦੇ ਨੇ।
ਤਰਸ ਪਇਓ ਤਰਸ ਪਿਆ ਮੇਰਾ ਹੋਏ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ
ਤੇ ਆਪਾਂ ਬਿਲਕੁਲ ਬਾਬਾ ਜੀ ਦੇ ਅੱਗੇ ਆ ਗਏ ਹਾਂ, ਦਰਬਾਰ ਸਾਹਿਬ ਜੀ ਦੇ ਬਹੁਤ ਸੋਹਣੇ ਸੁੰਦਰ ਰੁਮਾਲਿਆਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਰਹਿਰਾਸ ਹੋ ਰਹੀ ਆ।
ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ
ਤਾਂ ਜੀਵਾਂ ਤਨ ਮਨ ਜੀਵੇ ਹਰਿਆ।
ਵਾਹਿਗੁਰੂ ਜੀ ਕਾ
ਇਹ ਕੋਈ ਸੰਗਤ ਆਈ ਹੈ, ਮੈਂ ਕਿਹਾ ਪੁਲਿਸ ਮਹਿਕਮੇ ਦੀਆਂ ਬੀਬੀਆਂ ਨੇ, ਇੱਥੇ ਠਹਿਰਨਾ ਹੋਏਗਾ ਇਹਨਾਂ ਨੇ ਸ਼ਾਇਦ, ਹੋ ਸਕਦਾ ਕੋਈ ਡਿਊਟੀ ਡਾਟੀ ਲਈ ਆਏ ਹੋਣੇ ਆ ਉੱਥੇ। ਤੇ ਆਪਾਂ ਅੱਗੇ ਚੱਲਦੇ ਹਾਂ। ਇਹ ਹੈ ਸਾਰੀ ਕਾਰ ਪਾਰਕਿੰਗ ਤੇ ਇਹ ਘੰਟਾ ਘਰ ਬਹੁਤ ਸੋਹਣੇ ਸਜੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਇਸ ਦੇ ਨਾਲ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਉਹ ਸੋਹਣੇ ਅਸਥਾਨ ਨੇ ਜਿਨ੍ਹਾਂ ਦੇ ਤੁਹਾਨੂੰ ਮੈਂ ਦਰਸ਼ਨ ਕਰਾਏ। ਇਹਦੇ ਨਾਲ ਜਿਹੜੇ ਮੇਰੇ ਕਿਸੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ, ਜੋ ਤੁਹਾਨੂੰ ਮੇਰੀ ਜਿਹੜੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਤੇ ਇਹਦੇ ਨਾਲ ਸੁਰਿੰਦਰ ਸਿੰਘ ਦਿਓ ਆਗਿਆ, ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ। ਇਹਦੇ ਨਾਲ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ, ਰੱਬ ਰਾਖਾ।